ਤਸਵੀਰਾਂ ਦੇਖ ਰਹੇ ਹੋ, ਜਹਾਜ਼ ਹੈ ਜਿਹੜੇ ਅਮਰੀਕਾ ਤੋਂ ਸਾਡੇ ਟਰੰਪ ਟਰੰਪ ਨੇ ਭੇਜਿਆ। ਪਿਛਲੇ ਦਿਨੀ ਜਹਾਜ਼ ਆਇਆ ਇੰਡੀਆ ਦੇ ਵਿੱਚ। ਇੰਡੀਆ ਦੇ ਸਾਡੇ ਲੋਕ ਜਿਹੜੇ ਉਤਰੇ ਆ, ਨੌਜਵਾਨ ਅੰਮ੍ਰਿਤਸਰ ਜਹਾਜ਼ ਉਤਰਿਆ ਤਾਂ ਨੌਜਵਾਨਾਂ ਦੇ ਹੱਥ ਦੇ ਵਿੱਚ ਹੱਥ ਕੜੀਆਂ ਲੱਗੀਆਂ, ਪਿੱਛੇ ਹੱਥ ਬੰਨੇ ਹੋਏ ਤੇ ਬੇੜੀਆਂ ਪਾਈਆਂ ਹੋਈਆਂ ਲੱਤਾਂ ਦੇ ਵਿੱਚ। ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਜਿਹੜੇ ਸਾਡੇ ਨੌਜਵਾਨ ਉਧਰੋਂ ਆ ਰਹੇ ਆ ਅਮਰੀਕਾ ਤੋਂ। ਆਹੀ ਹਾਲ ਟਰੰਪ ਨੇ ਕੀਤਾ ਤਾਂ ਸਾਡੇ ਇੰਡੀਆ ਦੇ ਵਿੱਚ ਜਹਾਜ਼ ਉਤਰ ਗਿਆ। ਤਾਂ ਵਿਜੇ ਕੁਮਾਰ ਸਾਡੇ ਨਾਲ ਆ, ਗੱਲਬਾਤ ਕਰਦੇ ਹਾਂ ਅਸੀਂ। ਵਿਜੇ ਜੀ, ਆਹ ਹਾਲ ਬਣਾਇਆ ਹੋਇਆ, ਤੁਸੀਂ ਕੀ ਕਹਿਣਾ ਚਾਹੋਗੇ? ਬੇੜੀਆਂ ਪਾਈਆਂ ਹੋਈਆਂ।
ਦੇਖੋ ਜੀ, ਇਹ ਬੇੜੀਆਂ ਇਸ ਕਰਕੇ ਪ- ਪਾਈਆਂ ਹੈ ਕਿ ਜਿਹੜੇ ਸਾਡੇ ਨੌਜਵਾਨ ਲੱਖਾਂ ਕਰੋੜ ਲੱਖਾਂ ਰੁਪਈਆ ਲਾ ਕੇ, ਜਿਹੜੀਆਂ ਮਾਵਾਂ ਨੇ ਆਪਦੇ ਸੋਨੇ ਗਹਿਣੇ ਵੇਚਤੇ, ਮਾਂ ਪਿਓਆਂ ਨੇ ਆਪਦੀਆਂ ਜ਼ਮੀਨਾਂ ਵੇਚਤੀਆਂ ਮਾਂ ਤੋਂ ਪਿਆਰੀਆਂ, ਭੈਣਾਂ ਨੇ ਆਪਦੇ ਜੇਵਰ ਵੇਚ ਕੇ ਜਿਹੜੇ ਨੌਜਵਾਨ ਫੋਰਨ ਦੇ ਅੰਦਰ ਭੇਜੇ ਸੀ, ਉਹਨਾਂ ਦੇ ਨਾਲ ਅ, ਅਮਰੀਕਾ ਸਰਕਾਰ ਨੇ ਧੱਕਾ ਕਰਕੇ ਉਹਨਾਂ ਨੂੰ ਜਹਾਜ਼ਾਂ ਤੇ ਕੈਦੀ ਬਣਾ ਕੇ ਬੱਸ ਭੇਜਤਾ। ਪਾਣੀ ਤੱਕ ਨਹੀਂ ਪਿਆਇਆ ਗਿਆ ਕਿਸੇ ਨੂੰ ਰਾਹ ਦੇ ਵਿੱਚ, ਜਿਵੇਂ ਉਹ ਅੱਤਵਾਦੀ ਹੋਣ। ਠੀਕ ਹੈ, ਏਜੰਟਾਂ ਨੇ ਪੈਸੇ ਲੈ ਲਏ, ਉਹਨਾਂ ਨੂੰ ਸਬਜ਼ ਬਾਗ ਦਿਖਾਤਾ, ਸਬਜ਼ ਬਾਗ ਦਿਖਾ ਕੇ ਉਹ ਚਲੇ ਗਏ। ਉਹਦਾ ਜਿਹੜੇ ਵਾਰ-ਵਾਰ ਨੌਜਵਾਨ ਬਾਹਰ ਨੂੰ ਭੱਜ ਰਹੇ ਨਾ, ਫੋਰਨ 'ਚ ਜਾ ਰਹੇ, ਉਹਦਾ ਕਾਰਨ ਹੈ ਵੀ ਸਾਡੇ ਹਿੰਦੁਸਤਾਨ ਤੇ ਪੰਜਾਬ 'ਚ ਖਾਸ ਤੌਰ ਤੇ ਰੋ- ਅ, ਰੋਜ਼ਗਾਰ ਹੀ ਹੈ ਨਹੀਂ, ਇਸ ਕਰਕੇ ਬਾਹਰ ਨੂੰ ਜਾ ਰਹੇ। ਕਿੰਦਾ ਜੀ ਕਰਦਾ ਸੱਤਰ ਸੱਤਰ ਲੱਖ ਰੁਪਈਆ ਲਾ ਕੇ, ਸਾਰਾ ਕੁਝ ਵੇਚ ਕੇ, ਆੜਤੀਆਂ ਤੋਂ ਪੈਸੇ ਲੈ ਕੇ, ਲੋਨ ਲੈ ਕੇ ਤੇ ਪੜ੍ਹਾ ਕੇ ਇੰਨੇ ਇੰਨੇ ਆਪਦੇ ਬੱਚਿਆਂ ਨੂੰ, ਜਵਾਨ ਕੱਲੇ ਕੱਲੇ ਜਵਾਕ ਹੈ, ਕੱਲੀਆਂ ਕੱਲੀਆਂ ਕੁੜੀਆਂ, ਕੱਲੇ ਕੱਲੇ, ਜਿਹੜਾ ਫੋਰਨ ਦੇ ਅੰਦਰ ਭੇਜਦੇ ਆ। ਉਹ ਭੇਜਦੇ ਆ ਵੀ ਚੱਲ ਸਾਡਾ ਬੱਚਾ, ਬੱਚੇ ਦੀ ਇੱਛਾ ਹੈਗੀ ਹੈ, ਕਿਉਂਕਿ ਰ- ਅ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਭਰ ਲੈਂਦਾ। ਜੇ ਗਲੀ ਚੋਂ ਇੱਕ ਜਾਂਦਾ ਤੇ ਦੂਜੀ ਗਲੀ ਵਾਲਾ ਕਹਿੰਦਾ ਮੈਂ ਵੀ ਆਪਣਾ ਬੱਚਾ ਉੱਥੇ, ਮੇਰਾ ਵੀ ਬੱਚਾ ਜਾਵੇ। ਹਰ ਮਾਂ ਪਿਓ ਚੰਗੇ ਲਈ ਕਰਦਾ, ਮਾਂ ਬੱਚਿਆਂ ਦੀ ਜਿੱਦ ਪੂਰੀ ਕਰਵਾਉਂਦਾ ਹੈ। ਪਰ ਜਿਹੜੇ ਨੌਜਵਾਨ ਉੱਥੇ ਗਏ ਸੀ, ਮੰਨ ਲਓ ਦੋ ਨੰਬਰ 'ਚ ਗਏ ਸੀ, ਦੋ ਨੰਬਰ 'ਚ ਭੇਜਤਾ, ਪਰ ਏਜੰਟਾਂ ਨੇ ਉਹਨੂੰ ਐ ਨਹੀਂ ਦੱਸਿਆ ਵੀ ਦੋ ਨੰਬਰ 'ਚ ਭੇਜਦਾ। ਉੱਥੇ ਚਲੇ ਗਏ, ਉਹ ਦੋ ਤੋਂ ਤਿੰਨ ਮਹੀਨੇ ਉੱਥੇ ਜੰਗਲਾਂ 'ਚ ਰਹੇ। ਉਦੋਂ ਬਾਅਦ ਜੋ ਸਰਕਾਰ ਬਦਲੀ, ਉਹਨਾਂ ਨੇ ਫੜ ਕੇ ਤੇ ਜ- ਸੰਗਲ ਬੰਨ੍ਹ ਕੇ, ਪੈਰਾਂ 'ਚ ਬੇੜੀਆਂ ਪਾ ਕੇ, ਹੱਥ ਬੰਨ੍ਹ ਕੇ ਤੇ ਜਹਾਜ਼ 'ਚ ਭੇਜਦਾ ਵੀ। ਬ- ਹੁਣ ਮੇਰਾ ਕੁਐਸਚਨ ਹੈ ਕਿ ਜਹਾਜ਼ 'ਚੋਂ ਵੀ ਨੌਜਵਾਨ ਨਿਕਲ ਕੇ ਭੱਜ ਜਾਂਦੀਆਂ, ਮੇਰੀਆਂ ਬੇਟੀਆਂ ਭੈਣਾਂ ਭੱਜ ਜਾਂਦੀਆਂ। ਅੱਜ ਇਹ ਹਾਲਾਤ ਹੈ, ਉਹ ਰੋ ਰਹੇ ਆ, ਉਹਨਾਂ ਦਾ ਪਰਿਵਾਰ ਰੋ ਰਿਹਾ, ਸਭ ਕੁਝ ਲੁੱਟ ਗਿਆ ਤੇ ਪੈਸਾ ਵੀ ਲੱਗ ਗਿਆ, ਬੱਚੇ ਵੀ ਵਾਪਸ ਆ ਗਏ। ਤੇ ਜਿਹੜੇ ਇੱਕ ਸੌ ਪਚਾਨਵੇਂ ਦੇਸ਼ਾਂ 'ਚ ਸਾਡੇ ਨੌਜਵਾਨ, ਮੇਰੇ ਪਰਿਵਾਰ ਪੰਜਾਬ ਦੇ ਜਾਂ ਹਿੰਦੁਸਤਾਨ ਦੇ ਲੋਕ ਬੈਠੇ ਆ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਰਲ ਮਿਲ ਕੇ ਯਾਰ ਉਹਨਾਂ ਦਾ ਸਾਥ ਦਿਓ। ਜਿਹੜੇ ਉੱਥੇ ਬੈਠੇ ਆ, ਉਹਨਾਂ ਦੇ ਨਾਲ ਭਰਾਵਾਂ ਵਾਲਾ ਵਿਤਕਰਾ ਕਰੋ, ਠੀਕ ਹੈ, ਜੇ ਤੁਸੀਂ ਸੈੱਟ ਹੋ ਤਾਂ ਉਹਨਾਂ ਨੂੰ ਵੀ ਸੈੱਟ ਕਰੋ। ਤੇ ਪੰਜਾਬ ਦੇ ਵਿੱਚ ਜਿਵੇਂ ਮੰਨ ਲਓ ਹੁਣ ਇੱਥੇ ਅਜੀਤ ਰੋਡ ਸੀ, ਜਿੱਥੇ ਆਪਾਂ ਹੁਣ ਬਠਿੰਡੇ ਦੇ ਪ੍ਰਦਰਸ਼ਨ ਕਰ ਰਹੇ ਹਾਂ, ਉਹ ਨੌਜਵਾਨਾਂ ਲੱਖਾਂ ਦੇ ਲਈ ਮੈਂ ਕਰ ਰਿਹਾ ਜਿਹੜੇ ਜਿਨ੍ਹਾਂ ਨਾਲ ਧੱਕਾ ਹੋ ਰਿਹਾ। ਅੱਜ ਫੇਰ ਕਹਿੰਦੇ ਕਿ ਜਹਾਜ਼ ਭਰ ਕੇ ਭੇਜਣਾ, ਇੱਕ ਜਹਾਜ਼ ਪਹਿਲਾਂ ਭੇਜਤਾ, ਇਸ ਹਿਸਾਬ ਨਾਲ ਤਾਂ ਰੋਜ਼ ਹੀ ਜਹਾਜ਼ ਆਣਗੇ। ਤੇ ਸਾਡੇ ਮੋਦੀ ਸਾਹਿਬ ਟਰੰਪ ਸਾਹਿਬ ਨੂੰ ਮਿਲ ਕੇ ਆਏ, ਜੱਫੀ ਪਾ ਕੇ ਆਏ ਆ, ਉਹਨਾਂ ਦੇ ਕੰਨ 'ਚ ਇਹ ਤਾਂ ਕਹਿਣਾ ਸੀ ਭਾਈ ਯਾਰ ਐਨੇ ਬੇਇੱਜ਼ਤੀ ਕਰਕੇ ਤਾਂ ਨਾ ਭੇਜੋ। ਉਹਨਾਂ ਦਾ ਕਸੂਰ ਕੋਈ ਨਹੀਂ, ਨੌਜਵਾਨਾਂ ਦਾ ਕਸੂਰ ਇੰਨਾ ਵੀ ਏਜੰਟਾਂ ਨੇ ਗੁੰਮਰਾਹ ਕਰਤਾ। ਮੈਂ ਤਾਂ ਨੌਜਵਾਨਾਂ ਨੂੰ ਇਹੀ ਬੇਨਤੀ ਕਰਦਾ ਵੀ ਪੰਜਾਬ ਦੇ ਅੰਦਰ ਬਹੁਤ ਕੰਮ ਹੈ, ਕਰੋ ਯਾਰ, ਇੰਨਾ ਇੰਨਾ ਪੈਸਾ ਲਾ ਕੇ ਪੰਜਾਬ ਹੀ ਇੰਗਲੈਂਡ ਬਣ ਜਾਣਾ ਜੀ, ਕੈਨੇਡਾ ਬਣ ਜਾਣਾ, ਅਮਰੀਕਾ ਬਣ ਜਾਂਦਾ, ਪੰਜਾਬ ਹੀ ਬਣ ਜਾਂਦਾ।
ਕਿਵੇਂ ਦੇਖਦੇ ਹੋ ਸਰਕਾਰਾਂ ਦਾ ਰੋਲ, ਕਿਵੇਂ ਦੇਖਦੇ ਹੋ?
ਸਰਕਾਰਾਂ ਦਾ ਰੋਲ ਤਾਂ ਦੇਖੋ, ਪੰਜਾਬ 'ਚ ਤਾਂ ਬੇਰੋਜ਼ਗਾਰ ਸਾਰਾ ਬੇਰੋਜ਼ਗਾਰੀ ਬੇਰੋਜ਼ਗਾਰੀ ਹੈ, ਇੱਥੇ ਕੋਈ ਫੈਕਟਰੀਆਂ ਨਹੀਂ ਲੱਗ ਰਹੀਆਂ। ਆ ਜਿਹੜੇ ਮੰਨ ਲਓ ਮੋਗਾ ਚਲ ਜਾਓ, ਜਲੰਧਰ ਚਲ ਜਾਓ, ਹੁਸ਼ਿਆਰਪੁਰ ਚਲ ਜਾਓ, ਗੁਰਦਾਸਪੁਰ ਚਲ ਜਾਓ, ਬਠਿੰਡਾ ਹੀ ਲਾ ਲਓ, ਹੁਣ ਇਹ ਸਾਰੇ ਪਿੰਡ ਦੇ ਪਿੰਡ ਖਾਲੀ ਹੋ ਗਏ, ਫੋਰਨ ਸ਼ਿਫਟ ਹੋ ਗਏ। ਇਹ ਇਹ ਕਹਿੰਦੇ ਵੀ ਉੱਥੇ ਦੋ ਨੰਬਰ ਚ ਆਏ ਸੀ, ਜੇ ਦੋ ਨੰਬਰ ਚ ਆਏ ਸੀ ਉਹਨਾਂ ਨੂੰ ਬਿਠਾ ਕੇ ਉਹਨਾਂ ਨੂੰ ਕੋਈ ਟਾਈਮ ਦੇਣਾ ਚਾਹੀਦਾ ਸੀ ਦੋ ਚਾਰ ਮਹੀਨਿਆਂ ਦਾ, ਭਾਈ ਤੁਸੀਂ ਆਪਦਾ ਵਾਪਸ ਚਲੇ ਜਾਓ ਜਾਂ ਆਪਦੇ ਕਾਗਜ਼ ਪੱਤਰ ਪੂਰੇ ਕਰ ਲਓ, ਇੱਕ ਨੰਬਰ ਚ ਆ ਜਾਓ, ਤੁਹਾਨੂੰ welcome ਹੈ। ਪਰ ਆ ਜਿਹੜਾ ਵਿਤਕਰਾ ਕਰਨਾ ਵੀ ਅੱਤਵਾਦੀ ਬਣਾ ਕੇ ਉਹਨਾਂ ਨੂੰ ਕਰਨਾ, ਜਿਹੜੇ ਸਾਡੇ ਉੱਥੇ ਫਰੋਤੀਆਂ ਮੰਗਦੇ, ਉੱਥੇ ਫੋਨ ਕਰਦੇ, ਉਹਨਾਂ ਨੂੰ ਤਾਂ ਕੋਈ ਨਹੀਂ ਬੁਲਾਉਂਦਾ, ਨਾ ਹੀ ਉਹਨਾਂ। ਸਭ ਤੋਂ ਵੱਡੀ ਨਿਕੰਮਾ ਸਾਡਾ ਹਿੰਦੁਸਤਾਨ 'ਚ ਕਮੀ ਦੇਖੋ ਵੀ ਕੋਈ ਵੀ ਪਾਰਟੀ ਬੋਲੀ ਨਹੀਂ, ਕਾਂਗਰਸ ਨਹੀਂ ਬੋਲੀ, ਆਪ ਨਹੀਂ ਬੋਲੀ, ਬੀਜੇਪੀ ਨਹੀਂ ਬੋਲੀ, ਬੀਐਸਪੀ ਨਹੀਂ ਬੋਲੀ। ਲੋਕ ਸਭਾ ਦੇ ਅੰਦਰ ਪੰਜ ਸੌ ਚੁਤਾਲੀ ਜਿੱਤ ਕੇ ਜਾਂਦੇ, ਇੱਕ ਵੀ ਨਹੀਂ ਬੋਲਿਆ। ਤੁਹਾਨੂੰ ਲੋਕਾਂ ਲਈ ਭੇਜਿਆ, ਜੇ ਧੱਕਾ ਚਲੇ ਗਏ ਤੁਸੀਂ। ਉਹ ਜਿਹੜੇ ਮੈਨੂੰ ਐ ਲੱਗਦਾ ਵੀ ਇਹਨਾਂ ਸਰਕਾਰਾਂ ਵੀ ਮਿਲੀਆਂ ਹੋਈਆਂ। ਉਹਦਾ ਕਾਰਨ ਹੈ ਕਿ ਜਦੋਂ ਦਫ਼ਤਰ ਖੁੱਲ੍ਹਦੇ ਆ, ਦੁਕਾਨਦਾਰੀਆਂ ਬਲਦੀਆਂ ਬਾਹਰ ਭੇਜਣ ਦੀਆਂ, ਉਹਨਾਂ ਦੇ ਸਾਰੇ ਡਾਕੂਮੈਂਟ ਚੈੱਕ ਕਿਉਂ ਨਹੀਂ ਕੀਤੇ ਜਾਂਦੇ? ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਜਾਂਦਾ ਉਹਨਾਂ ਨੂੰ ਕੀ ਲਾਇਸੈਂਸ ਸਰਕਾਰ ਦਿੰਦੀ ਹੈ ਕਿ ਇਹ ਸਰੇਆਮ ਖੁੱਲ੍ਹ ਜਾਂਦੇ ਆ? ਉਹਨਾਂ ਨੂੰ ਖੁੱਲ੍ਹਣ ਦੇ। ਹੁਣ ਸੀਆਈਡੀ ਵਾਲੇ ਵੀ ਪੁੱਛੇ ਵੀ ਉਹ ਖੁੱਲੇ ਸੀ, ਫਿਰ ਉਹ ਭੱਜ ਕਿਉਂ ਗਏ? ਮੇਰਾ ਤਾਂ ਇੱਕ ਸਰਕਾਰਾਂ ਅੱਗੇ ਅੱਗੇ ਬੇਨਤੀ ਹੈ। ਫਿਰ ਇੱਕ ਹੋਰ ਦੇਖੋ, ਸਾਰੇ ਗੁਜਰਾਤ ਦੇ ਬੰਦੇ ਵਿੱਚ ਜਹਾਜ਼ ਦੇ, ਹਰਿਆਣੇ ਦੇ ਵਿੱਚ ਉਤਾਰਿਆ ਪੰਜਾਬ ਦੀ ਧਰਤੀ, ਸਾਡੇ ਸ਼੍ਰੀ ਹਰਿਮੰਦਰ ਸਾਹਿਬ ਦੇ ਪਵਿੱਤਰ ਧਰਤੀ ਅੰਮ੍ਰਿਤਸਰ ਸਾਹਿਬ, ਉੱਥੇ ਉਤਾਰਿਆ ਗਿਆ ਜਹਾਜ਼। ਇਹ ਸਾਨੂੰ ਬੇਇੱਜ਼ਤ ਕੀਤਾ ਜਾ ਰਿਹਾ, ਸਾਡੇ ਨੌਜਵਾਨਾਂ ਨੂੰ, ਹਿੰਦੁਸਤਾਨ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ, ਪੰਜਾਬ ਦੀ ਬੇਇੱਜ਼ਤੀ ਕੀਤੀ ਜਾ ਰਹੀ ਹੈ। ਸਭ ਤੋਂ ਵੱਡੀ ਬੇਇੱਜ਼ਤੀ ਇਹ ਹੈ ਕਿ ਜਦੋਂ ਨੋ ਜਹਾਜ਼ ਆਇਆ, ਪਤਾ ਲੱਗ ਗਿਆ ਸੀ ਵੀ ਜਹਾਜ਼ ਆ ਰਿਹਾ, ਪਰ ਕੋਈ ਵੀ ਐਮਐਲਏ, ਕੋਈ ਵੀ ਬੰਦਾ ਉੱਥੇ ਉਹਨਾਂ ਨੂੰ ਰਿਸੀਵ ਕਰਨ ਨਹੀਂ ਗਿਆ।
ਇੱਕ ਪਤਾ ਕੋਲੰਬੀਆ ਦਾ ਜਿਹੜਾ ਰਾਸ਼ਟਰਪਤੀ ਸੀ, ਜਹਾਜ਼ ਲੈ ਕੇ ਗਿਆ, ਉਹ ਬੜੇ ਪਿਆਰ ਨਾਲ ਸਤਿਕਾਰ ਨਾਲ ਆਪਣੇ ਬੰਦੇ ਲੈ ਕੇ।
ਹਾਂ, ਉਹ ਇਹੀ ਮੈਂ ਕਹਿ ਰਿਹਾ ਨਾ, ਹਿੰਦੁਸਤਾਨ ਨੂੰ ਚਾਹੀਦਾ ਸੀ ਵੀ ਭਾਈ ਹੁਣ ਜਿਵੇਂ ਉੱਥੇ ਮੋਦੀ ਸਾਹਿਬ ਗਏ ਸੀ ਵੀ ਐਸੇ ਡੰਪ ਸਾਹਿਬ ਤੁਸੀਂ ਐ ਨਾ ਭੇਜੋ, ਅਸੀਂ ਆਪਦੇ ਜਹਾਜ਼ ਭੇਜਦੇ ਹਾਂ, ਜਿਹੜੇ ਤੁਹਾਨੂੰ ਲੱਗਦੇ ਦੋ ਨੰਬਰ 'ਚ ਗਏ ਆ, ਇਹਨਾਂ ਨੂੰ ਅਸੀਂ ਆਪਦੇ ਜਹਾਜ਼ਾਂ ਤੇ ਇੱਜ਼ਤ ਮਾਨ ਨਾਲ ਲੈ ਕੇ ਜਾਂਦੇ ਹਾਂ। ਹੁਣ ਸਰਕਾਰਾਂ ਦਾ ਫਰਜ਼ ਕੀ ਬਣਦਾ? ਉੱਥੇ ਪੈਸਾ ਬਰਬਾਦ ਹੋ ਗਿਆ, ਖਤਮ ਹੋ ਗਿਆ, ਏਜੰਟ ਖਾ ਗਏ, ਉਸ ਏਜੰਟਾਂ ਨੂੰ ਫੜ ਕੇ ਪੈਸਾ ਦਵਾਇਆ ਜਾਵੇ, ਇਕੱਲਾ ਪਰਚਾ ਨਾ ਕੀਤਾ ਜਾਵੇ, ਪੈਸਾ ਦਵਾਇਆ ਜਾਵੇ ਉਹਨਾਂ ਨੌਜਵਾਨਾਂ ਦਾ, ਮੇਰੀਆਂ ਭੈਣਾਂ, ਮੇਰੀਆਂ ਮਾਵਾਂ ਦਾ, ਜਿਹੜੇ ਉੱਥੇ ਗਏ ਸੀ ਨੌਜਵਾਨ।
ਉਹਨਾਂ ਨੂੰ ਪੈਸਾ ਦਵਾਇਆ, ਉਹਨਾਂ ਨੂੰ ਰੋਜ਼ਗਾਰ ਦਿੱਤਾ ਜਾਵੇ।
ਵਿਜੇ ਜੀ, ਤੁਸੀਂ ਬੜੇ ਹਨਾ, ਲੋਕ ਡਰਾਮੇਬਾਜ਼ ਕਹਿੰਦੇ, ਵਿਜੇ ਕੁਮਾਰ ਡਰਾਮੇਬਾਜ਼ ਹਨਾ, ਡਰਾਮਾ ਕਰਦਾ, ਥੋੜੇ ਦਿਨਾਂ ਬਾਅਦ ਡਰਾਮਾ ਕਰ ਲੈਂਦਾ। ਇਹ ਡਰਾਮਾ ਕਰਨ ਨਾਲ ਮਿਲਦਾ?
ਡਰਾਮਾ ਡਰਾਮਾ ਜਿਹੜਾ ਡਰਾਮਾ ਕਰਦਾ ਮੈਂ, ਉਹ ਜਿਹੜੇ ਮੈਨੂੰ ਡਰਾਮੇਬਾਜ਼ ਕਹਿਣ ਵਾਲੇ ਆ, ਆਹ ਵੀਹ ਪੱਚੀ ਕਿਲੋ ਦਾ ਲੋਹਾ ਪਾ ਕੇ ਦੋ ਤਿੰਨ ਘੰਟੇ ਮੈਨੂੰ ਬਹਿ ਕੇ ਦਿਖਾ ਦਿਓ ਯਾਰ। ਹੈ ਮੇਰਾ ਕਿਹੜਾ ਇੱਥੇ ਕੋਈ ਫੋਰਨ ਦੇ ਅੰਦਰ ਕੋਈ ਰਿਸ਼ਤੇਦਾਰ ਹੈ ਜਿਹੜਾ ਮੇਰੇ ਇੱਥੇ ਜਹਾਜ਼ ਚੋਂ ਉਤਾਰਿਆ, ਮੇਰਾ ਕੋਈ ਰਿਸ਼ਤੇਦਾਰ ਉਤਰਿਆ ਉਸ 'ਚ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਮੈਨੂੰ ਡਰਾਮੇਬਾਜ਼ ਕਹਿੰਦੇ ਹੋ ਤੁਸੀਂ। ਆਓ, ਇੱਕ ਦਿਨ ਕਰਕੇ ਤਾਂ ਦਿਖਾਓ ਨਾ ਸਮਾਜ ਲਈ। ਮੈਂ ਸਮਾਜ ਦੀ ਆਵਾਜ਼ ਉਠਾਨਾ, ਆਵਾਜ਼ ਉਠਾ ਕੇ ਭੇਜਦਾ।
ਤੁਸੀਂ ਉਹ ਇਕੱਲੇ ਬਠਿੰਡੇ ਦੇ ਵਿੱਚ ਹੋਰ ਕਿਉਂ ਨਹੀਂ ਆਉਂਦਾ ਕੋਈ?
ਮੇਰਾ ਤਰੀਕਾ ਆਪਦਾ ਕੰਮ ਕਰ, ਮੈਂ ਕਿਹਾ ਕੰਮ ਕਰਨ ਦਾ ਤਰੀਕਾ ਹੈ।
ਨਾਲੇ ਆਪੋਜੀਸ਼ਨ ਹੈ ਇੱਥੇ ਹੋਰ
ਫਿਰ ਕਾਂਗਰਸ ਇੱਥੇ ਆਪੋਜੀਸ਼ਨ ਹੈ, ਬੋਲਦੀ ਕਿਉਂ ਨਹੀਂ? ਬੀਜੇਪੀ ਆਪੋਜੀਸ਼ਨ ਹੈ, ਬੋਲਦੀ ਕਿਉਂ ਨਹੀਂ? ਸਰਕਾਰਾਂ ਤੁਹਾਡੀਆਂ ਬੋਲਦੇ ਕਿਉਂ ਨਹੀਂ? ਐਮਐਲਏ ਨਹੀਂ ਬੋਲਦਾ ਕੋਈ? ਐਮਸੀ ਨੇ ਬਿਆਨ ਦਿੱਤਾ ਕਿਸੇ ਨੇ? ਚਲੋ ਐਮਐਲਏ ਦੂਰ ਦੀ ਹੈ, ਐਮਸੀ ਤੱਕ ਕਿਸੇ ਸਰਪੰਚ ਨੇ ਬਿਆਨ ਦਿੱਤਾ ਵੀ ਧੱਕਾ ਹੋਇਆ? ਮੈਂ ਡਰਾਮੇਬਾਜ਼ ਆ ਯਾਰ, ਮੈਂ ਤਾਂ ਠੋਕ ਕੇ ਕਹਿੰਦਾ ਮੈਂ ਡਰਾਮੇਬਾਜ਼ ਆ। ਤੁਸੀਂ ਆਓ, ਇੱਕ ਦਿਨ ਮੇਰੇ ਨਾਲ ਬੈਠੋ ਤਾਂ ਸਹੀ। ਤਪਦੀ ਧੁੱਪ 'ਚ ਹੁਣ ਮੈਂ ਬੈਠਾ ਤਿੰਨ ਘੰਟੇ ਹੋ ਗਏ ਮੈਨੂੰ ਸੜਕਾਂ ਤੇ ਘੁੰਮਦਿਆਂ ਨੂੰ। ਕਿਹਦੇ ਲਈ? ਉਹ ਨੌਜਵਾਨ ਜਿਹੜੇ ਅਮਰੀਕਾ ਤੋਂ ਧੱਕੇ ਮਾਰ ਕੇ ਤੇ ਬੇਇੱਜ਼ਤ ਕਰਕੇ ਭੇਜੇ ਗਏ, ਉਹ ਨੌਜਵਾਨਾਂ ਦੀ ਲੜਾਈ ਲੜ ਰਿਹਾ। ਜੇ ਮਾੜੀ ਹੈ, ਇਹਨੂੰ ਡਰਾਮੇਬਾਜ਼ ਕਹਿੰਦੇ ਤਾਂ ਮੈਂ ਹਜ਼ਾਰ ਵਾਰੀ ਲੜੂੰਗਾ, ਡਰਾਮੇਬਾਜ਼ ਕਹੀ ਚਲੋ।
ਤਾਂ ਬਿਲਕੁਲ ਆ, ਜਿਹੜੇ ਡਰਾਮੇਬਾਜ਼ ਕਹਿੰਦੇ ਆ ਵਿਜੇ ਕੁਮਾਰ, ਕਈ ਕਮੈਂਟ ਵੀ ਲੋਕ ਕਰਨਗੇ ਵੀ ਇਹ ਥੋੜੇ ਦਿਨਾਂ ਬਾਅਦ ਡਰਾਮੇਬਾਜ਼ੀ ਕਰਨ ਲੱਗ ਜਾ, ਪਰ ਕਹਿੰਦਾ ਮੇਰੇ ਵਾਂਗੂ ਡਰਾਮੇਬਾਜ਼ੀ ਕਰਕੇ ਦੇਖੋ।
ਤੁਹਾਨੂੰ ਨਾ।
ਆ ਜਿਹੜਾ ਇਹਨਾਂ ਦੇ ਸੰਗਲ ਪਾਏ ਹੋਏ ਆ, ਪੈਂਤੀ ਚਾਲੀ ਕਿਲੋ ਸੰਗਲ weight ਆ, ਅੱਧਾ ਅੱਧਾ ਪੌਣਾ ਪੌਣਾ ਘੰਟਾ ਗਲ 'ਚ ਪਾ ਕੇ ਰੱਖਣੇ ਕੋਈ ਸੌਖੇ ਨਹੀਂ। ਗਲ ਦੀਆਂ ਇਹਦੀਆਂ ਨਾੜਾਂ ਦੁਖਣ ਲੱਗ ਗਈਆਂ, ਭਾਰ ਚੱਕਣਾ ਕੋਈ ਸੌਖਾ ਨਹੀਂ। ਕਦੇ ਇਹ ਖੂਨ ਡੋਲਦੇ ਆ, ਕਦੇ ਚਾਈਨਾ ਡੋਰ ਨੂੰ ਲੈ ਕੇ, ਕਿਉਂਕਿ ਇਹ ਡਰਾਮਾ ਕਰਨਾ ਕੋਈ ਸੌਖਾ ਨਹੀਂ ਹੁੰਦਾ। ਚਾਈਨਾ ਡੋਰ ਪਾਣੀ ਗਲ ਦੇ ਵਿੱਚ ਫਿਰ ਵੀ ਗਈ ਸੀ ਇਹਨਾਂ ਦੇ ਮੂੰਹ ਤੇ ਵੀ, ਤੇ ਓਰੀਜਨਲ ਡਰਾਮਾ ਨਕਲੀ ਹੁੰਦਾ ਪਰ ਅਸਲੀ ਚੀਜ਼ ਬਣ ਜਾਂਦੀ ਹੈ। ਹੁਣ ਜਿਹੜੇ ਸਾਡੇ ਇੱਥੋਂ ਕਮਾਈ ਵਾਸਤੇ ਨੌਜਵਾਨ ਜਾਂਦੇ ਆ ਬਾਹਰ ਕਮਾਈ ਕਰਨ ਵਾਸਤੇ, ਜੇ ਇੱਥੇ ਕੁਝ ਨਹੀਂ ਮਿਲਦਾ, ਨਹੀਂ ਰੁਜ਼ਗਾਰ ਮਿਲਦਾ ਤਾਂ ਜਾਂਦੇ ਆ। ਤਾਂ ਗਏ ਉੱਥੇ, ਕੋਈ ਉਹਨਾਂ ਨੇ ਕਤਲ ਨਹੀਂ ਕੀਤਾ, ਕੋਈ ਜੁਰਮ ਨਹੀਂ ਕੀਤਾ ਉਹਨਾਂ ਨੇ, ਇੱਥੋਂ ਗਏ ਸੀ। ਤਾਂ ਜਿਹੜੇ ਡੌਂਕੀ ਲਵਾਉਂਦੇ ਆ, ਜਿਹੜੇ ਏਜੰਟ ਆ ਜਿਨ੍ਹਾਂ ਦੇ ਲਾਇਸੈਂਸ ਨਹੀਂ, ਹੁਣ ਕਿੱਧਰ ਗਏ ਉਹ ਏਜੰਟ? ਮੈਂ ਸਰਕਾਰਾਂ ਨੂੰ ਕਹਿਣਾ ਚਾਹੁੰਦਾ, ਪੁੱਛਣਾ ਚਾਹੁੰਦੇ ਅਸੀਂ ਸਰਕਾਰਾਂ ਨੂੰ, ਇਹ ਵੀ ਪੁੱਛਦੇ ਆ ਲੋਕ, ਜਦੋਂ ਇਹ ਟਰੈਵਲ ਏਜੰਟ ਆਪਦੇ ਦਫ਼ਤਰ ਖੋਲ੍ਹਦੇ ਆ, ਕੀ ਉਹ ਅਪਰੂਵਡ ਹੁੰਦੇ ਆ, ਲਾਇਸੈਂਸ ਲੈਂਦੇ ਆ, ਕੀ ਉਹਨਾਂ ਕੋਲੇ ਲਾਇਸੈਂਸ ਹੁੰਦੇ ਆ? ਇਹ ਸਾਰੇ ਉਦੋਂ ਚੈੱਕ ਕਿਉਂ ਨਹੀਂ ਕਰਦੇ? ਸਾਡਾ ਪ੍ਰਸ਼ਾਸਨ ਉਦੋਂ ਕਿਉਂ ਨਹੀਂ ਦੇਖਦਾ? ਜਦੋਂ ਕੋਈ ਗਲਤੀ ਹੋ ਜਾਂਦੀ ਆ, ਕੋਈ ਨੁਕਸਾਨ ਹੋ ਜਾਂਦਾ, ਉਦੋਂ ਲੀਹਾਂ ਪੁੱਟਣ ਪਹੁੰਚ ਜਾਂਦੇ ਆ। ਤਾਂ ਇਹਦੀ ਜਾਂਚ ਕਰਕੇ ਜਿਹੜੇ ਦੋਸ਼ੀ ਆ, ਜਿਨ੍ਹਾਂ ਨੇ ਜ਼ਿੰਦਗੀ ਖਰਾਬ ਕੀਤੀ ਆ, ਨੌਜਵਾਨਾਂ ਦੀ ਖਰਾਬ ਕਰ ਰਹੇ ਆ, ਚਾਹੇ ਡੋਂਕੀ ਲਾ ਕੇ ਜਾਂਦੇ ਆ, ਕਸੂਰ ਚਾਹੇ ਇਹਨਾਂ ਦਾ, ਪਰ ਜ਼ਿਆਦਾ ਹਿੱਸਾ ਤੁਹਾਡਾ ਜਦੋਂ ਪੈਸੇ ਲੈਂਦੇ ਹੋ, ਤਾਂ ਉਹਨਾਂ ਤੇ ਵੀ ਕਾਰਵਾਈ ਸਰਕਾਰ ਨੂੰ ਕਰਨੀ ਚਾਹੀਦੀ ਹੈ। ਦੂਜੇ ਪਾਸੇ ਸਾਡੇ ਪ੍ਰਧਾਨ ਮੰਤਰੀ ਮਾਨਯੋਗ ਨਰਿੰਦਰ ਮੋਦੀ ਜੀ, ਤਾਂ ਤੁਸੀਂ ਟਰੰਪ ਨੂੰ ਮਿਲ ਕੇ ਆਏ ਹੋ ਤੇ ਆਹ ਸਲੂਕ ਆ ਜਿਹੜਾ ਪੰਜਾਬੀਆਂ ਨਾਲ, ਸਾਡੇ ਇੰਡੀਆ ਦੇ ਲੋਕਾਂ ਨਾਲ ਕੀਤਾ। ਕੀ ਦੋਸ਼ ਸੀ ਉਹਨਾਂ ਨੂੰ? ਹੱਥ ਕੜੀਆਂ ਲਾ ਕੇ, ਬੇੜੀਆਂ ਪਾ ਕੇ, ਪਾਣੀ ਤੱਕ ਨਹੀਂ ਪੁੱਛਿਆ। ਜਹਾਜ਼ ਉਤਰਿਆ, ਦੂਜੇ ਜਹਾਜ਼ ਦੀ ਤਿਆਰੀ ਆ। ਅੰਮ੍ਰਿਤਸਰ ਪਹੁੰਚੇ ਆ ਸਾਡੇ ਮੁੱਖ ਮੰਤਰੀ, ਉਹਨਾਂ ਨੇ ਵੀ ਕਿਹਾ ਐਤਕੀ ਜਹਾਜ਼ ਮੈਂ ਉਤਰਨ ਨਹੀਂ ਦੇਣਾ, ਕਹਿੰਦੇ ਅੰਮ੍ਰਿਤਸਰ, ਚਾਹੇ ਇਹ ਗੁਜਰਾਤ, ਕਿਉਂਕਿ ਗੁਜਰਾਤ ਦੇ ਲੋਕ ਵੀ ਹੁੰਦੇ ਆ, ਹਾਰੇ ਸਾਰੇ ਦੇਸ਼ ਤੋਂ ਲੋਕ ਜਾਂਦੇ ਆ, ਕਿ ਪੰਜਾਬ ਦੇ ਵਿੱਚ ਹੀ ਉਤਾਰਨਾ ਜ਼ਰੂਰੀ ਸੀ? ਤਾਂ ਇਸ ਕਰਕੇ ਇਹ ਜਹਾਜ਼ ਹੈ ਜਿਹੜਾ ਤਾਂ ਦਿੱਲੀ ਉਤਰੇ ਜਾਂ ਹੋਰ ਕਿਤੇ ਉਤਰੇ, ਇਹ ਵੀ ਮੁੱਖ ਮੰਤਰੀ ਵੱਲੋਂ ਆ ਪਿਛਲੇ ਦਿਨ ਹੀ ਕਾਨਫਰੰਸ ਕੀਤੀ ਗਈ ਆ ਕੱਲ। ਤਾਂ ਇਹ ਵਿਜੇ ਕੁਮਾਰ ਐਮਸੀ ਦਾ ਡਰਾਮਾ ਇਹ ਸੀ ਜਿਹੜੀ ਡਰਾਮੇਬਾਜ਼ੀ ਕਰਕੇ ਦਿਖਾਈ ਆ ਵੀ ਸਾਡੇ ਭੋਲੇ ਭਾਲੇ ਨੌਜਵਾਨਾਂ ਨੂੰ ਜਿਹੜਾ ਭੇਜਿਆ ਜਾਂਦਾ, ਪੈਸੇ ਮੋਟੇ, ਕੋਈ ਜ਼ਮੀਨਾਂ ਵੇਚਦਾ, ਕੋਈ ਕੁਝ ਵੇਚ ਕੇ ਜਾਂਦੇ ਆ, ਮੁੜ ਕੇ ਉਹ ਉਧਰੋਂ ਹੁਣ ਆ ਤਾਂ ਗਏ, ਅੱਧੀ ਜ਼ਿੰਦਗੀ ਟੱਪ ਜਾਂ, ਕੀ ਕਰਨਗੇ ਹੁਣ ਇੱਥੇ ਆ ਕੇ ਹੁਣ? ਤਾਂ ਉਹਨਾਂ ਨੂੰ ਰੁਜ਼ਗਾਰ ਵੀ ਦੇਣਾ ਚਾਹੀਦਾ, ਸਰਕਾਰਾਂ ਨੂੰ ਚਾਹੀਦਾ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਜੇ ਇੱਥੇ ਸਾਰਾ ਕੁਝ ਮਿਲਦਾ ਹੋਵੇ, ਕਿਸੇ ਨੂੰ ਜਾਣ ਨੂੰ ਦਿਲ ਨਾ ਕਰੇ, ਕੋਈ ਨਹੀਂ ਜਾਂਦਾ। ਇੱਥੇ ਸਰਕਾਰਾਂ ਨੂੰ ਚਾਹੀਦਾ ਰੁਜ਼ਗਾਰ ਦੇਣ, ਉਹਨਾਂ ਨੂੰ ਲੋਨ ਦੇਣ, ਉਹਨਾਂ ਨੂੰ ਸਬਸਿਡੀਆਂ ਦੇਣ, ਤਾਂ ਕੋਈ ਵੀ ਨਹੀਂ ਜਾਂਦਾ। ਤਾਂ ਮਾੜਾ ਹੋਇਆ, ਦੂਜੇ ਜਹਾਜ਼ ਦੀ ਵੀ ਕਹਿੰਦੇ ਤਿਆਰੀ ਆ, ਪਰ ਆ ਜਿਹੜਾ ਭੇਜਣ ਦਾ ਤਰੀਕਾ ਹੈਗਾ ਜਿਹੜਾ, ਉਹ ਬਹੁਤ ਗਲਤ ਤਰੀਕਾ ਜਿਹੜਾ ਬੇੜੀਆਂ ਪਾ ਕੇ, ਹੱਥ ਕੜੀਆਂ ਲਾ ਕੇ ਤਾਂ ਇੱਕ ਪ੍ਰਦਰਸ਼ਨ ਕੀਤਾ ਗਿਆ ਵਿਜੇ ਕੁਮਾਰ ਵੱਲੋਂ ਵੀ ਬੜਾ। ਜਿਹੜੇ ਲੋਕ ਡਰਾਮੇਬਾਜ਼ ਕਹਿੰਦੇ ਆ, ਕਮੈਂਟਾਂ ਦੇ ਵਿੱਚ ਵੀ ਬੋਲਦੇ ਆ ਹੋਰ ਵੀ, ਕਦੇ ਡਰਾਮਾ ਕਰਕੇ ਤਾਂ ਦੇਖੋ ਯਾਰ ਆ ਕੇ, ਤੁਸੀਂ ਆਪ ਕਰ ਲਓ। ਜੇ ਪਬਲਿਸਿਟੀ ਇਹ ਇਹ ਪਬਲਿਸਿਟੀ ਬਹੁਤ ਔਖੀ ਆ ਲੈਣੀ, ਇਹ ਕਰਨੀ ਬਹੁਤ ਔਖੀ ਆ। ਸੌਖੀ ਕਮੈਂਟਾਂ 'ਚ ਬਹੁਤ ਸੌਖਾ ਆਪਾਂ ਲਿਖ ਦਿੰਦੇ ਆ ਡਰਾਮੇਬਾਜ਼, ਤੇ ਦਸ ਕੁ ਦਿਨਾਂ ਬਾਅਦ ਡਰਾਮੇਬਾਜ਼ੀ, ਪਰ ਡਰਾਮੇਬਾਜ਼ੀ ਕਰਕੇ ਦੇਖ ਲਓ। ਜੇ ਇਹ ਪਿੱਟਦਾ, ਹੋਰ ਕਿਉਂ ਨਹੀਂ ਪਿੱਟਦੇ? ਕਿਉਂ ਨਹੀਂ ਆਪੋਜੀਸ਼ਨ, ਕਿਉਂ ਨਹੀਂ ਦੂਜੀਆਂ ਸਰਕਾਰਾਂ ਉਹ ਕਰਦੀਆਂ?
ਹੋਰ ਭੇਜ
ਹਾਂ,
ਹੋਰ ਹੋਰ ਹੋਰ
ਤਾਂ ਜੁੜੇ ਰਹੋ ਤੁਸੀਂ ਨਾਓ ਪੰਜਾਬ ਨਾਲ, ਮੈਂ ਨਰੇਸ਼ ਸ਼ਰਮਾ, bathinda।
ਬੈਠੋ ਜੀ, ਬੈਠੋ ਜੀ।